ਸਤਿ ਸ੍ਰੀ ਅਕਾਲ ਦੋਸਤੋ, travel with sardar ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਸਫ਼ਰ ਆਰੰਭ ਕਰ ਰਹੇ ਹਾਂ ਹਿਮਾਚਲ ਦੇ ਸ਼ਹਿਰ ਸੋਲਨ ਤੋਂ, ਤੇ ਆਪਾਂ ਚੱਲੀਏ ਪੰਜਾਬ ਵੱਲ ਨੂੰ। ਤੇ ਪਹਿਲਾਂ ਇਹਦਾ ਇੱਕ ਚੇਨ ਜਿਹੜੀ ਸੀ ਆਵਾਜ਼ ਆਉਂਦੀ ਸੀ ਮੋਟਰਸਾਈਕਲ ਦੀ, ਉਹਨੂੰ ਮਾੜਾ ਜਿਹਾ ਠੀਕ ਕਰਾ ਲਈਏ ਤੇ ਚੇਨ ਨੂੰ ਗਰੀਸ ਦਵਾ ਲਈਏ, ਤੇ ਇੱਕ ਜਿਹੜਾ ਫੁੱਟ ਪੈਡਲ ਆ ਜਿਹੜਾ ਉਹ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀ, ਉਹਨੂੰ ਕਸਾ ਲਈਏ। ਅਗਲੀ ਗੱਲ ਕਰਦੇ ਹਾਂ ਵੀ ਬਹੁਤ ਸੋਚਿਆ ਕਿ ਇਹ ਜਿਹੜਾ ਬਾਦਲਾਂ ਨੇ ਹੋਟਲ ਬਣਾਇਆ ਉਹ ਇਹੀ ਜਗ੍ਹਾ ਕਿਉਂ ਚੁਣੀ। ਜਿੰਨੇ ਵੀ ਰਾਜੇ ਮਹਾਰਾਜੇ ਹੁੰਦੇ ਸੀ ਉਹ ਪਹਾੜਾਂ ਦੇ ਪੈਰਾਂ 'ਚ ਆਪਣਾ ਕਹਿ ਲਓ ਵੀ ਪਾਰਕ, mehel ਜਾਂ ਕਹਿ ਲਓ ਬਿਲਡਿੰਗ ਉਹ ਬਣਾਉਂਦੇ ਰਹੇ ਆ। ਇਹ ਆਪਾਂ ਪੰਜਾਬ ਦੇ ਵਿੱਚ ਹੀ ਜਾ ਰਹੇ ਹਾਂ, ਅਜਿਹੀ ਜਗ੍ਹਾ ਜਾ ਰਹੇ ਹਾਂ ਜਿੱਥੇ ਕਹਿ ਲਓ ਵੀ ਉਸ ਜਗ੍ਹਾ ਨੂੰ ਮੋਰਾਂ ਦਾ ਪਿੰਡ ਵੀ ਕਿਹਾ ਜਾਂਦਾ। ਮੋਰ ਜਿਹੜੇ ਮੀਂਹ ਆਉਣ 'ਤੇ ਨੱਚਦੇ ਆ, ਜਦੋਂ ਤੁਸੀਂ ਇੱਕ ਵਾਰੀ ਉਹਨਾਂ ਦੀ ਪੈਲ ਪੈਂਦੀ ਦੇਖ ਲਈ, ਤੁਹਾਨੂੰ ਸਾਰੀ ਜ਼ਿੰਦਗੀ ਉਹ ਸੀਨ ਨਹੀਂ ਭੁੱਲਣਾ। ਅਤੇ ਦੂਜੀ ਗੱਲ, ਉੱਚੇ ਤਰੀਕੇ ਦੀ ਸੇਵਾ, ਜਾਣੀ ਕਿ ਟੋਪ ਦੀ ਸੇਵਾ, ਸਟਾਈਲ, ਸਫਾਈ, ਨੇਚਰ ਫਰੈਂਡਲੀ, ਕਹਿ ਲਓ ਵੀ ਸ਼ਾਨਦਾਰ, ਯਾਦਗਾਰ, ਲਗਜ਼ਰੀ ਅਨੁਭਵ, ਰਾਜਿਆਂ ਦੀ ਜ਼ਿੰਦਗੀ। ਸਾਰੀਆਂ ਗੱਲਾਂ ਇੱਕੋ ਗੱਲ 'ਤੇ ਹੀ ਕਹਿਤੀਆਂ ਤੁਹਾਨੂੰ। ਆਪਾਂ ਚੱਲੀਏ ਅਜਿਹੀ ਜਗ੍ਹਾ ਜਿੱਥੇ ਹੋਟਲ ਬਣਿਆ ਵਾ, ਜਿਹਨੂੰ ਬਾਦਲਾਂ ਦਾ ਹੋਟਲ ਵੀ ਕਹਿੰਦੇ ਆ, ਸੁੱਖ ਵਿਲਾਸ, ਓਬਰਾਏ ਗਰੁੱਪ ਦਾ ਸੁੱਖ ਵਿਲਾਸ ਜਿਹੜਾ ਵਾ, ਜਿੱਥੋਂ ਏਅਰਪੋਰਟ ਨੂੰ ਵੀ ਸਿੱਧੀ ਸੜਕ ਜਾਂਦੀ ਆ। ਜਿਹੜੀ ਇਹ ਜਗ੍ਹਾ, ਇਹ ਨਵਾਂ ਚੰਡੀਗੜ੍ਹ ਵੀ ਕਿਹਾ ਜਾਂਦਾ ਇਹਨੂੰ। ਅਤੇ ਆਪਾਂ ਉਸ ਹੋਟਲ ਵੱਲ ਨੂੰ ਚੱਲੀਏ। ਆਪਾਂ ਸ਼ਾਇਦ ਪਹਿਲੇ ਬੰਦੇ ਹੋਵਾਂਗੇ ਜਿਹੜੇ ਉੱਥੇ ਮੋਟਰਸਾਈਕਲ 'ਤੇ ਜਾ ਰਹੇ ਆ, ਨਹੀਂ ਤਾਂ ਉੱਥੇ ਲਗਜ਼ਰੀ ਗੱਡੀਆਂ 'ਚ ਜਾਂਦੇ ਆ ਲੋਕ। ਉਸ ਹੋਟਲ ਦੇ ਵਿੱਚ ਰੁਕਣ ਵਾਸਤੇ ਲੋਕ ਇੱਕ ਰਾਤ ਦਾ 40-40 ਹਜ਼ਾਰ ਰੁਪਈਆ ਖਰਚਦੇ ਆ।
ਯਾਨੀ ਕਿ ਇਹ ਘੱਟੋ ਘੱਟ ਕੀਮਤ ਆ। ਜੇ ਮੰਨ ਲਓ 30,000 ਵੀ ਕੀਮਤ ਆ। ਇਹ ਪੰਜਾਬ ਦੀਆਂ ਪਹਾੜੀਆਂ ਨੇ, ਪੰਜਾਬ ਦੀਆਂ, ਇੱਥੋਂ ਪੰਜਾਬ ਬਿਲਕੁਲ ਸ਼ੁਰੂ ਹੋ ਗਿਆ। ਜੇ ਇੱਕ ਰਾਤ ਦਾ ਆਪਾਂ 30-40 ਹਜ਼ਾਰ ਰੁਪਈਆ ਦਿੰਦੇ ਹਾਂ, ਪਲੱਸ ਟੈਕਸ ਹੋ ਗਿਆ, ਪਲੱਸ ਖਾ ਪੀ ਲੈਂਦੇ ਹਾਂ, ਤਾਂ ਘੱਟੋ ਘੱਟ ਨਹੀਂ ਤੁਹਾਡਾ ਬਿੱਲ ਜਿਹੜਾ ਵਾ ਦੋ ਬੰਦਿਆਂ ਦਾ ਲੱਖ ਰੁਪਈਏ ਦੇ ਨੇੜੇ ਤੇੜੇ ਪਹੁੰਚ ਜੂਗਾ। ਆਪਾਂ ਉਸ ਹੋਟਲ ਚੱਲੇ ਹਾਂ ਅਤੇ ਅੰਦਰੋਂ ਦੇਖਦੇ ਹਾਂ ਕਿਵੇਂ ਬਣਿਆ। ਕਹਿੰਦੇ ਵੀ ਜਿਹੜਾ ਓਬਰਾਏ ਗਰੁੱਪ ਵਾਲੇ ਜਿਹੜਾ ਵੀ ਕੋਈ ਹੋਟਲ ਬਣਾਉਂਦੇ ਆ, ਉਹਨੂੰ ਰਾਜਸਥਾਨ ਦੀ ਪਾਰੰਪਰਿਕ ਲੁੱਕ ਦਿੰਦੇ ਆ ਜਾਂ ਰਾਜਿਆਂ ਮਹਾਰਾਜਿਆਂ ਵਾਲੀ ਇੱਕ ਲੁੱਕ ਦਿੰਦੇ ਆ। ਚਲੋ ਆਪਾਂ ਚੱਲੀਏ ਸਫ਼ਰ 'ਤੇ। ਇਹ ਪੰਜਾਬ ਦੀਆਂ ਪਹਾੜੀਆਂ ਨੇ। ਪੰਜਾਬ ਦੇ ਵਿੱਚ ਇਸ ਵਕਤ ਆਪਾਂ ਕੁਰਾਲੀ ਵੱਲ ਨੂੰ ਜਾ ਰਹੇ ਹਾਂ ਅਤੇ ਪੰਜੌਰ ਤੋਂ ਬੱਦੀ ਰੋਡ ਜਿਹੜੀ ਨਾਲਾਗੜ੍ਹ ਨੂੰ ਵੀ ਚਲੀ ਜਾਂਦੀ ਹੈ, ਅੱਗੇ ਜਾ ਕੇ ਰੋਪੜ ਨੂੰ ਵੀ ਚਲੀ ਜਾਂਦੀ ਹੈ, ਪਰ ਇਹ ਪਹਿਲਾਂ ਹੀ ਬੱਦੀ ਤੋਂ ਪਹਿਲਾਂ ਹੀ ਲੈਫਟ ਸਾਈਡ ਨੂੰ ਟਰਨ ਹੁੰਦਾ, ਜਿਹੜਾ ਸਿੱਧਾ ਕੁਰਾਲੀ ਨੂੰ ਰਸਤਾ ਜਾਂਦਾ। ਇਸ ਵਕਤ ਆਪਾਂ ਉਸ ਰੋਡ ਦੇ ਉੱਤੇ ਹਾਂ। ਤੁਸੀਂ ਇੱਥੇ ਦੇਖੋ ਵੀ ਕਿੰਨੀਆਂ ਸੋਹਣੀਆਂ ਪਹਾੜੀਆਂ ਨੇ, ਛੋਟੀਆਂ ਛੋਟੀਆਂ ਪਹਾੜੀਆਂ ਨੇ, ਕਿਵੇਂ ਜੰਗਲ ਵਸਿਆ ਹੋਇਆ। ਅਤੇ ਆਪਾਂ ਉਸ ਹੋਟਲ ਵੱਲ ਨੂੰ ਚੱਲੀਏ ਜਿਹੜਾ ਕਿਸੇ ਵੇਲੇ ਅੰਗਰੇਜ਼ ਜਦੋਂ ਇੱਥੇ ਰਹਿੰਦੇ ਹੁੰਦੇ ਸੀਗੇ, ਉਦੋਂ ਈਸਟ india ਕੰਪਨੀ ਜਿਹੜੀ ਸੀਗੀ, ਉਹਦੇ 'ਚੋਂ ਇਹ ਨਿਕਲ ਕੇ ਇੱਕ ਇੰਡੀਅਨ ਬੰਦੇ ਨੇ, ਉਹਦੀ ਤੁਸੀਂ ਹਿਸਟਰੀ ਪੜ੍ਹਿਓ, ਜਿਸ ਦਾ ਨਾਂ ਸੀਗਾ ਰਾਏ ਬਹਾਦਰ ਮੋਹਨ ਸਿੰਘ ਓਬਰਾਏ। 1934 ਤੋਂ ਪਹਿਲਾਂ ਉਹ ਅੰਗਰੇਜ਼ਾਂ ਦੇ ਹੋਟਲ ਦੇ ਵਿੱਚ ਕੰਮ ਕਰਦਾ ਸੀ। ਪੜ੍ਹਿਆ ਲਿਖਿਆ ਹੋਣ ਕਰਕੇ ਮੈਨੇਜਰ ਤੱਕ ਪਹੁੰਚ ਗਏ ਉਹ। ਮੈਨੇਜਰ ਤੱਕ ਪਹੁੰਚਦੇ ਪਹੁੰਚਦੇ ਫਿਰ ਉਹਨਾਂ ਨੂੰ ਹੋਟਲ ਦੇ ਦਿੱਤਾ ਉਹਨਾਂ ਨੇ ਵੀ ਪੂਰਾ ਤੁਸੀਂ ਦੇਖਣਾ ਇਹ। ਫਿਰ 1934 ਦੇ ਵਿੱਚ ਇਹਨਾਂ ਨੇ ਦੋ ਜਾਇਦਾਦਾਂ ਖਰੀਦੀਆਂ, ਇੱਕ ਇੱਥੇ ਖਰੀਦੀ ਸ਼ਿਮਲੇ ਦੇ ਵਿੱਚ ਅਤੇ ਇੱਕ ਖਰੀਦੀ ਦਿੱਲੀ ਦੇ ਵਿੱਚ। ਅਤੇ ਇੱਧਰਲੇ ਪਾਸੇ ਜਿਉਂ-ਜਿਉਂ ਆਪਾਂ ਹੋਟਲ ਵੱਲ ਨੂੰ ਵੱਧ ਰਹੇ ਹਾਂ ਤਾਂ ਦੇਖੋ ਰਾਈਟ ਸਾਈਡ ਦੇ ਉੱਤੇ ਇੱਕ ਝੀਲ ਜਿਹੀ ਵੀ ਆ, ਬੜੀ ਸੋਹਣੀ ਝੀਲ ਆ। ਇਹਨੂੰ ਵੀ ਟੂਰਿਜ਼ਮ ਦਾ ਪਾਰਟ ਬਣਾਇਆ ਜਾ ਸਕਦਾ। ਇੱਥੇ ਵੀ ਪਾਣੀ ਖੜ੍ਹਾ, ਪਰ ਇੱਥੇ ਨੇੜੇ ਤੇੜੇ ਕੋਈ ਆਬਾਦੀ ਮੈਨੂੰ ਦਿਸੀ ਨਹੀਂ ਹੈਗੀ। ਅਤੇ ਇੱਕ ਮੂਹਰੇ ਆਹ ਟਰੱਕ ਜਾਂਦਾ ਸੀ, ਟਰੱਕ ਦੇ ਵਿੱਚ ਰੇਤਾ ਇੰਨਾ ਲੱਦਿਆ ਹੋਇਆ ਸੀਗਾ ਕਿ ਮੂੰਹ ਦੇ ਉੱਤੇ ਬਹੁਤ ਪਿਆ। ਇਹ ਜਿਉਂ ਹੀ ਇੱਧਰ ਇਹ ਰੋਡ ਜਿਹੜੀ ਬਣ ਗਈ ਅਤੇ ਇਹਦੇ ਆਲੇ ਦੁਆਲੇ ਬਹੁਤ ਇੰਟਰਨੈਸ਼ਨਲ ਲੈਵਲ ਦੇ ਸਕੂਲ ਵੀ ਬਣ ਗਏ, ਬਿਲਡਿੰਗਾਂ ਵੀ ਬਣ ਗਈਆਂ। ਅਤੇ ਆਪਾਂ ਹੋਟਲ ਵੱਲ ਨੂੰ ਵੱਧਦੇ ਪਏ ਹਾਂ। ਆਪਾਂ ਗੱਲ ਕਰਦੇ ਸੀ ਰਾਏ ਬਹਾਦਰ ਮੋਹਨ ਸਿੰਘ ਓਬਰਾਏ ਨੇ ਦੋ ਜਾਇਦਾਦਾਂ ਖਰੀਦੀਆਂ, ਇੱਕ ਸ਼ਿਮਲੇ 'ਚ, ਇੱਕ ਦਿੱਲੀ 'ਚ। ਫਿਰ ਉਸ ਤੋਂ ਬਾਅਦ ਇਹਨਾਂ ਦੇ ਅਗਾਂਹ ਦੋ ਬੱਚੇ ਸੀਗੇ, ਇੱਕ ਦਾ ਨਾਂ ਸੀ ਪ੍ਰਿਥਵੀ ਰਾਜ ਸਿੰਘ ਓਬਰਾਏ, ਇੱਕ ਦਾ ਨਾਂ ਸੀ ਤਿਲਕ ਰਾਜ ਓਬਰਾਏ। ਅਤੇ ਉਹਨਾਂ ਨੇ Bharat ਦੇ ਵਿੱਚ ਤਾਂ ਚਲੋ ਜਿਹੜੀਆਂ ਇਹਨਾਂ ਨੇ ਬਣਾਉਣੇ ਸੀ ਹੋਟਲ ਉਹ ਤਾਂ ਬਣਾਏ, ਪਰ ਬਾਹਰਲੇ ਦੇਸ਼ਾਂ ਦੇ ਵਿੱਚ ਵੀ 7 ਦੇਸ਼ਾਂ ਦੇ ਵਿੱਚ ਇਹਨਾਂ ਦੇ ਹੋਟਲ ਬਣੇ ਹੋਏ ਆ ਅਤੇ ਕੁੱਲ ਇਹਨਾਂ ਦੇ 32 ਹੋਟਲ ਨੇ। ਇਸ ਵਕਤ ਆਪਾਂ ਪਹੁੰਚ ਗਏ, ਹੋਟਲ ਵੱਲ ਨੂੰ ਜਾ ਰਹੇ ਹਾਂ। ਇੱਥੋਂ ਵੀ 5 ਕਿਲੋਮੀਟਰ ਦੀ ਦੂਰੀ 'ਤੇ ਆ ਹਜੇ ਹੋਟਲ। ਤੁਸੀਂ ਇਹ ਦੇਖੋ ਵੀ ਕਿੰਨਾ ਰਸਤਾ, ਚਾਹੇ ਸੜਕ ਘੱਟ ਚੌੜੀ ਆ ਪਰ ਸੋਹਣੀ ਬਣਾਈ ਹੋਈ ਆ। ਅਤੇ ਇਹਦਾ ਨਾਮ ਜਿਹੜਾ ਹੋਟਲ ਦਾ ਵਾ, ਜਿਵੇਂ ਓਬਰਾਏ ਗਰੁੱਪ ਦੀ ਤਾਂ ਚੇਨ ਹੈਗੀ ਹੈਗੀ ਆ, ਇਹਦਾ ਮਤਲਬ ਸੁੱਖ ਵਿਲਾਸ ਦਾ ਮਤਲਬ ਇਹ ਆ ਕਿ ਸੁਖਬੀਰ ਸਿੰਘ ਬਾਦਲ ਜੀ ਦੇ ਨਾਮ ਤੋਂ ਮੂਹਰਲੇ ਜਿਹੜੇ 4 ਅੱਖਰ ਚੱਕ ਲਏ SUKH ਸੁੱਖ, ਉਹ ਉਹਨਾਂ ਦਾ ਨਾਮ ਆ। ਅਤੇ ਆਪਾਂ ਹੋਟਲ ਵੱਲ ਨੂੰ ਵੱਧ ਰਹੇ ਹਾਂ। ਇੱਧਰ ਨੂੰ ਪਿੰਡ ਵੀ ਹੈਗੇ ਆ। ਅਜੇ ਵੀ ਮੈਨੂੰ ਲੱਗਦਾ 1.5 ਕਿਲੋਮੀਟਰ ਦਾ, 2 ਕਿਲੋਮੀਟਰ ਦਾ ਸਫ਼ਰ ਪਿਆ ਹੋਟਲ 'ਤੇ ਜਾਣ ਨੂੰ। ਤੁਸੀਂ ਇਹ ਦੇਖੋ ਵੀ ਬਣਾਇਆ ਕਿੱਥੇ ਜਾ ਕੇ ਆ। Trident ਕੰਪਨੀ ਅਤੇ ਓਬਰਾਏ ਗਰੁੱਪ ਇੱਕੋ ਹੀ ਨੇ। Trident ਦੇ ਤੌਲੀਏ, ਕੱਪੜੇ, ਚਾਦਰਾਂ, ਆਪਣੇ ਬਰਨਾਲੇ ਕੋਲ ਫੈਕਟਰੀ ਵੀ ਇਹਨਾਂ ਦੀ ਹੈਗੀ ਆ, ਬਹੁਤ ਵੱਡੀ ਫੈਕਟਰੀ ਹੈਗੀ ਆ। ਇਹ ਵੀ ਇੰਟਰਨੈਸ਼ਨਲ ਚੀਜ਼ਾਂ ਨੇ, ਇਹ ਮਹਿੰਗੇ ਭਾਅ ਦੇ ਜਿੰਨੇ ਕੱਪੜੇ ਆ ਇਹਨਾਂ ਦੇ ਹੈਗੇ ਆ। ਇੱਕ ਬੋਰਡ ਹੋਰ ਆ ਗਿਆ, ਇੱਥੇ ਦੇਖਦੇ ਹਾਂ ਕੀ ਲਿਖਿਆ ਹੋਇਆ। ਇੱਥੇ ਲਿਖਿਆ ਜੀ 1.1 ਕਿਲੋਮੀਟਰ ਹੋਟਲ ਦਾ ਰਸਤਾ ਇੱਥੋਂ ਸੱਜੇ ਨੂੰ। ਸਾਹਮਣੇ ਜਿਹੜਾ ਪਿੰਡ ਆਪਾਂ ਨੂੰ ਦਿਸਦਾ, ਇਸ ਪਿੰਡ ਦਾ ਨਾਮ ਆ ਸਿਆਲਬਾ ਮਾਜਰੀ, ਜਿਹੜਾ ਨਵਾਂ ਚੰਡੀਗੜ੍ਹ ਦੇ ਵਿੱਚ ਵੀ ਕਹਿ ਦਿੰਦੇ ਆ। ਨੇੜੇ ਜਿਹੜਾ ਇਹਨਾਂ ਨੂੰ ਕਸਬਾ ਪੈਂਦਾ ਮੁੱਲਾਂਪੁਰ ਪੈਂਦਾ। ਅਤੇ ਇਹ ਇੱਥੇ ਵੀ ਬੋਰਡ ਲੱਗਿਆ ਹੋਇਆ, ਕੰਧ 'ਤੇ ਵੀ ਲਿਖਿਆ ਹੋਇਆ ਓਬਰਾਏ ਹੋਟਲ। ਅਤੇ ਆਪਾਂ ਚੱਲਦੇ ਹਾਂ ਅੰਦਰ ਨੂੰ ਅਤੇ ਅੰਦਰ ਜਾ ਕੇ ਪਹਿਲਾ ਗੇਟ, ਇਹ ਗੇਟ ਕ੍ਰੋਸ ਕਰਾਂਗੇ ਅਤੇ ਇੱਥੋਂ ਵੀ 1 ਕਿਲੋਮੀਟਰ ਆ। ਇਹ ਹੋ ਸਕਦਾ ਕਿ ਸਾਰੀ ਜਗ੍ਹਾ ਸੁਖਬੀਰ ਸਿੰਘ ਬਾਦਲ ਦੀ ਹੋਵੇ, ਹੋ ਸਕਦਾ ਇਹ ਜਿਹੜੀ ਜਗ੍ਹਾ ਵਾ ਪੰਜਾਬ ਦੇ ਵਣ ਵਿਭਾਗ ਦੀ ਹੋਵੇ। ਅਤੇ ਆਪਾਂ ਗੱਲ ਕਰਦੇ ਸੀ ਵੀ ਓਬਰਾਏ ਗਰੁੱਪ ਜਾਂ Trident ਇੰਨਾ ਕਹਿ ਲਓ ਵੀ ਮਸ਼ਹੂਰ ਆ, ਏਸ਼ੀਆ ਦੇ ਵਿੱਚ ਪਹਿਲੇ ਨੰਬਰ 'ਤੇ ਹੋਟਲ ਇਹਨਾਂ ਦਾ ਆਉਂਦਾ। ਇਹਨੂੰ ਦੇਖਣਾ ਹੀ ਕਹਿ ਲਓ ਵੀ ਇੱਕ ਬਹੁਤ ਵੱਡੀ ਗੱਲ ਆ, ਅੰਦਰ ਜਾਣਾ ਤਾਂ ਜਾਣੀ ਕਿ ਉਦੋਂ ਵੀ ਵੱਡੀ ਗੱਲ ਆ। ਜਦੋਂ 2008 ਦੇ ਵਿੱਚ ਹਮਲਾ ਹੋਇਆ ਸੀ, pakastan ਨੇ ਉਹ ਭੇਜੇ ਸੀ, ਤਾਜ ਹੋਟਲ 'ਤੇ ਹਮਲਾ ਹੋਇਆ ਸੀ, ਤਾਂ 2 ਜਾਣਿਆਂ ਨੇ Trident ਹੋਟਲ ਦੇ ਵੀ ਉੱਤੇ ਵੀ ਹਮਲਾ ਕੀਤਾ ਸੀ, ਜਿੱਥੇ ਕਾਫੀ ਵਿਦੇਸ਼ੀ ਸੈਲਾਨੀ ਮਾਰੇ ਗਏ ਸੀ। ਅਤੇ ਇੱਕ ਫਹਿਦ ਦੁਲਾਰ ਨਾਮ ਦਾ ਇੱਕ ਬੰਦਾ ਸੀ, ਇੱਕ ਅਬਦੁਲ ਰਹਿਮਾਨ ਦਾ ਬੰਦਾ ਸੀ, ਜਿਹਨੂੰ ਮੁੰਬਈ ਪੁਲਿਸ ਨੇ ਮਾਰਤਾ ਸੀ ਮੁਕਾਬਲੇ ਦੌਰਾਨ। ਅਤੇ ਇੱਕ ਉਹ ਬਚ ਗਿਆ ਸੀ, ਉਹ ਕਸਾਬ, ਉਹ ਤਾਜ ਹੋਟਲ 'ਚ ਸੀਗਾ ਤਾਂ ਬਚ ਗਿਆ, ਜਾਂ ਉਹਨੂੰ ਬਚਾ ਲਿਆ ਇਹਨਾਂ ਨੇ, ਇੱਕ ਅੱਧਾ ਬਚਾਉਣਾ ਵੀ ਸੀਗਾ ਕਿ ਉਹਦੇ ਤੋਂ ਹੋਰ ਇਨਕੁਆਇਰੀ ਵੀ ਕਰਨੀ ਸੀ। ਅਤੇ ਇਹ ਆਲੇ ਦੁਆਲੇ ਸਫੈਦੇ ਲੱਗੇ ਹੋਏ ਆ। ਇੱਕ ਗੇਟ ਹੁਣ ਹੋਰ ਆ ਗਿਆ, ਇਸ ਗੇਟ ਥਾਣੀ ਆਪਾਂ ਐਂਟਰ ਕਰਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ। ਇੱਕ ਉਹ ਸਾਹਮਣੇ ਬੋਰਡ ਹੋਰ ਲੱਗਿਆ ਹੋਇਆ, ਹੋਟਲ ਦਾ ਸਾਈਨ ਬਣਿਆ ਹੋਇਆ। ਵੱਡੇ ਵੱਡੇ ਬੋਰਡ ਨਹੀਂ ਲਾਏ ਇਹਨਾਂ ਨੇ, ਛੋਟੇ ਛੋਟੇ ਬੋਰਡ ਲਾਏ ਆ, ਕਿਉਂਕਿ ਇਹ ਜਿਹੜੀ ਜਗ੍ਹਾ ਵਾ ਇੱਥੇ ਉਹੀ ਬੰਦਾ ਆ ਸਕਦਾ ਜਿਹਨੂੰ ਇਸ ਚੇਨ ਦਾ ਪਤਾ ਵਾ, ਇਸ ਕਹਿ ਲਓ ਵੀ ਗਰੁੱਪ ਦਾ ਪਤਾ ਵਾ। ਇੱਥੋਂ ਵੀ ਹਜੇ ਅੱਧਾ ਕਿਲੋਮੀਟਰ ਦੂਰੀ ਦੇ ਉੱਤੇ ਕਹਿ ਲਓ ਵੀ ਹੋਟਲ ਆ। ਅਤੇ ਆਪਾਂ ਤੇਜ਼ ਤੇਜ਼ ਥੋੜ੍ਹਾ ਜਿਹਾ ਕਰਕੇ ਚੱਲੀਏ ਅੱਗੇ। ਇਸ ਜਗ੍ਹਾ 'ਤੇ ਮੋਰ ਬਹੁਤ ਰਹਿੰਦੇ ਆ, ਮੋਰ ਆਮ ਹੀ ਦਿਸ ਜਾਂਦੇ ਆ ਜਿਹੜਾ ਬੰਦਾ ਹੋਟਲ 'ਚ ਰਹਿਣ ਆਇਆ। ਇਹ ਹੋਟਲ ਦਾ ਆ ਗਿਆ ਗੇਟ ਅਤੇ ਸਾਹਮਣੇ ਸਿਕਿਉਰਿਟੀ ਵਾਲੇ ਖੜ੍ਹੇ ਨੇ ਅਤੇ ਇਹ ਬੜਾ ਵਧੀਆ ਡਿਜ਼ਾਇਨ ਲੱਗਿਆ ਇਹਨਾਂ ਨੂੰ ਵੀ ਜਿਵੇਂ ਜਿਵੇਂ ਇਸ਼ਾਰੇ ਦੱਸੇ ਗਏ ਆ। ਓਬਰਾਏ ਗਰੁੱਪ ਦੇ ਜੇ ਬੰਦਾ ਕੋਈ ਇੱਕ ਵਾਰੀ ਚਾਹੇ ਉੱਥੇ ਵੇਟਰ ਬਣ ਕੇ ਹੀ ਲੱਗ ਜਾਵੇ, ਉਹਦੇ ਵਾਸਤੇ ਸਾਰੀ ਦੁਨੀਆ ਦਾ ਰਾਹ ਖੁੱਲ੍ਹ ਜਾਂਦਾ। ਜਿਹੜੇ ਅੱਗੇ ਹੁੰਦੇ ਸੀ ਸੂਰਿਆਵੰਸ਼ੀ ਰਾਜੇ ਹੁੰਦੇ ਸੀ ਮੇਰੇ, ਤੁਸੀਂ ਰਾਜਸਥਾਨ ਦੀਆਂ ਵੀਡੀਓ 'ਚ ਦੇਖੋਗੇ ਆਹ ਸਾਈਨ ਉੱਥੇ ਸੂਰਿਆਵੰਸ਼ੀ ਦਾ। ਉਹ ਸਵੇਰੇ ਉੱਠ ਕੇ ਸੂਰਜ ਨੂੰ ਪੂਜਦੇ ਸੀ ਅਤੇ ਜਦੋਂ ਯੁੱਧ 'ਤੇ ਜਾਣਾ ਹੁੰਦਾ ਸੀ ਤਾਂ ਵੀ ਸੂਰਜ ਦੀ ਪੂਜਾ ਕਰਕੇ ਜਾਂਦੇ ਹੁੰਦੇ ਸੀ। ਇਹ ਮੂਹਰਲਾ ਹੈਗਾ ਜੀ ਇੱਕ ਜਿੱਥੇ ਪਾਰਕਿੰਗ ਆ, ਪਾਰਕਿੰਗ ਦੇ ਨਾਲ ਹੀ ਇਹ ਇੱਕ ਛੋਟਾ ਜਿਹਾ ਤਲਾਬ ਬਣਾਇਆ ਹੋਇਆ, ਫੁਹਾਰਾ ਲੱਗਿਆ ਹੋਇਆ, ਆਲੇ ਦੁਆਲੇ ਚਾਰ ਗੇਟ ਆ ਅਤੇ ਇਹ ਅੰਦਰੋਂ ਬਿਲਡਿੰਗ ਆ, ਕਹਿ ਲਓ ਵੀ ਇੰਨੀ ਸੋਹਣੀ ਆ ਕਿ ਤੁਸੀਂ ਥੋੜ੍ਹੀ ਕੁ ਦੇਰ ਦੇ ਵਿੱਚ ਜਾ ਕੇ ਤੁਸੀਂ ਆਪਦੀ ਜ਼ਿੰਦਗੀ ਜਿਉ ਆਉਂਦੇ ਆ। ਇਹ ਕੁਝ ਕੁ ਸ਼ਾਟ ਲਏ ਆ ਇੱਥੇ ਅਤੇ ਇੱਥੇ ਅਲੱਗ ਅਲੱਗ ਜਗ੍ਹਾ 'ਤੇ ਕਹਿ ਲਓ ਵੀ ਬਹੁਤ ਸੁੱਖ ਸਹੂਲਤਾਂ ਨੇ। ਜਿਵੇਂ ਮੈਂ ਫੇਰ ਦੱਸਣ ਲੱਗਿਆ, ਉੱਚੇ ਤਰੀਕੇ ਦੀ ਸੇਵਾ, ਸਟਾਈਲ, ਸਫਾਈ, ਨੇਚਰ ਫਰੈਂਡਲੀ, ਯਾਦਗਾਰ, ਸ਼ਾਨਦਾਰ ਲਗਜ਼ਰੀ ਅਨੁਭਵ, ਰਾਜਿਆਂ ਵਾਂਗੂ ਜ਼ਿੰਦਗੀ ਆ ਜਿਹੜੀ ਇੱਥੇ ਜਿਉਂ ਸਕਦਾ ਬੰਦਾ ਜੇ ਬੰਦਾ ਇੱਕ ਰਾਤ ਵੀ ਰਹਿ ਕੇ ਆਉਂਦਾ। ਪਰ ਇੱਥੇ ਹਰ ਇੱਕ ਬੰਦੇ ਦੀ ਵੱਸ ਦੀ ਗੱਲ ਨਹੀਂ ਹੈਗੀ ਕਿ ਇੱਥੇ ਜਾ ਕੇ ਉਹ ਰਹਿ ਆਵੇ। ਅਤੇ ਅੰਦਰ ਚੱਲਦੇ ਹਾਂ, ਇੱਥੇ ਟਰਾਲੀਆਂ ਜਿਹੀਆਂ ਛੱਡੀਆਂ ਹੋਈਆਂ ਨੇ ਜਿਹਦੇ ਉੱਤੇ ਬੰਦੇ ਨੂੰ ਬਿਠਾ ਕੇ ਲੈ ਜਾਂਦੇ ਆ। ਜਿਹੜੇ ਕਮਰੇ 'ਚ ਅਗਲੇ ਨੇ ਜਾਣਾ ਤਾਂ ਉਹਦੇ ਕਮਰੇ ਦੇ ਮੂਹਰੇ ਜਾ ਕੇ ਉਤਾਰੇ ਆਉਂਦੇ ਆ। ਇਹ ਛੋਟੇ ਛੋਟੇ ਫੁਹਾਰੇ ਲੱਗੇ ਆ ਅਤੇ ਆਪਾਂ ਇਹਨਾਂ ਦੇ ਰੈਸਟੋਰੈਂਟ ਵੀ ਚੱਲਾਂਗੇ, ਉੱਥੇ ਵੀ ਦੇਖਦੇ ਹਾਂ ਵੀ ਕਿੱਦਾਂ ਦੇ ਭਾਂਡੇ ਵਰਤਦੇ ਆ। ਹਾਂ, ਰੈਸਟੋਰੈਂਟ ਦੇ ਵਿੱਚ ਇੱਕ ਮੈਂ ਹੁਣ ਸਰਚ ਕਰਕੇ ਹਟਿਆ ਸੀ DW harbour, ਜਿਨ੍ਹਾਂ ਦੇ ਆਹ ਚਾਕੂ 'ਤੇ ਕਹਿ ਲਓ ਵੀ ਇੱਕ ਕਾਂਟਾ ਪਿਆ ਜਿਹੜਾ, ਇਹ ਨਿਊਯਾਰਕ ਦੀ ਕੰਪਨੀ ਆ ਅਤੇ ਇਹ ਜਿਹੜੀ ਬਣੀ ਆ ਇਹ 1902 ਦੀ ਬਣੀ ਹੋਈ ਕੰਪਨੀ ਆ।
ਤੇ ਇਹ ਇੱਥੇ ਦੀ ਪ੍ਰਾਈਸ ਲਿਸਟ ਆ ਜਿਹੜੀ ਕਿ ਤੁਸੀਂ ਜਿਵੇਂ ਇੱਥੇ ਲਿਖਿਆ ਹੋਇਆ ਕਿ ਆਹ ਸ਼ੈਂਪੀਅਨ ਲਿਖੀ ਹੋਈ ਆ, ਰੋਜ਼ ਵਾਈਨ ਲਿਖਿਆ, india ਦੀ ਵੀ ਹੈਗੀ ਆ, ਵਾਈਟ ਵਾਈਨ ਫਰਾਂਸ ਦੀ ਵੀ ਹੈਗੀ ਆ, ਕਿਉਂਕਿ ਇੱਥੇ ਜਰਮਨੀ ਦੀ ਵੀ ਹੈਗੀ ਆ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਗੈਸਟ ਆਉਂਦੇ ਆ ਜਿਨ੍ਹਾਂ ਨੂੰ ਇਹ ਚੀਜ਼ਾਂ ਪਤਾ ਵਾ। ਤੇ ਨਾਲ ਲਿਖਿਆ ਜੀ 14.3 ਵੈਟ। ਤੇ ਫਿਰ ਆਹ ਕੌਫੀ ਦਾ ਸੈਕਸ਼ਨ ਆ, ਜਿਹਦੇ ਵਿੱਚ ਚਾਹ ਦਾ ਕੱਪ ਹੈਗਾ 550 ਦਾ। ਤੇ ਇੱਕ ਇੱਥੇ ਹਰ ਇੱਕ ਚੀਜ਼ ਦੱਸੀ ਗਈ ਆ ਵੀ ਇਹਦੇ ਵਿੱਚ ਕਿੰਨਾ ਮਸਾਲਾ ਪਿਆ, ਕਿਹੜੀ ਮਿਰਚ ਪਈ ਆ। ਇਹ ਸਾਈਨ ਬਣੇ ਹੋਏ ਆ ਜਿਹੜੇ, ਆਹ ਦੇਖੋ, ਇਹ ਪਟਾਟੋ ਪੀਸ ਲਿਖਿਆ ਹੋਇਆ, ਇਹਦੇ 'ਚ ਇੰਨੀਆਂ ਕੈਲਰੀਆਂ ਨੇ, 150 ਗ੍ਰਾਮ ਹੋਊਗਾ ਤੇ ਇਹਦਾ ਰੇਟ ਹੈਗਾ 450 ਤੋਂ 600 ਰੁਪਈਆ। ਤੇ ਜੇ ਵਿੱਚ ਉਹਦੇ ਕੀਮਾ ਪੈਂਦਾ ਤਾਂ 600 ਰੁਪਈਆ, ਨਹੀਂ 450 ਰੁਪਈਆ। ਇਸੇ ਤਰੀਕੇ ਆ ਚਿਕਨ ਟਿੱਕਾ ਜਿਹੜਾ ਲਿਖਿਆ ਹੋਇਆ, ਇਹ ਵੀ 150 ਗ੍ਰਾਮ ਆ, ਇਹਦਾ ਰੇਟ ਹੈਗਾ 1100 ਰੁਪਈਆ। ਤੇ ਇੱਥੇ ਦੀ ਇਹ ਮੈਨਿਊ ਆ। ਵੈਸੇ ਤਾਂ ਇਹ ਬਣਾਉਣੀ ਨਹੀਂ ਚਾਹੀਦੀ ਸੀ ਮੈਨੂੰ ਵੀਡੀਓ, ਪਰ ਮੈਂ ਬਣਾ ਲਿਆ ਆ। ਤੇ ਉਹ ਦੇਖੋ Indian tea for 2 price ਜਿਹੜੇ ਹੈਗੇ 2 ਕੱਪਾਂ ਦਾ 1800 ਤੋਂ 2000 ਰੁਪਈਆ ਇਹ ਚਾਹ ਦਾ ਰੇਟ ਆ। ਹੁਣ ਆਪਾਂ ਜਿਹਦੇ ਵਿੱਚ ਅਲਕੋਹਲ ਪਈ ਆ ਉਹਦਾ ਸਾਈਨ ਜਿਹਾ ਉਹ ਪਿਆ ਹੋਇਆ, ਜਿਹਦੇ ਵਿੱਚ ਆਂਡਾ ਪਿਆ ਉਹ 'ਤੇ ਆਂਡੇ ਦਾ ਸਾਈਨ ਬਣਿਆ ਹੋਊਗਾ, ਜਿਹਦੇ 'ਚ ਜੋ ਚੀਜ਼ ਪਈ ਆ ਉਹ ਚੀਜ਼ ਦਾ ਸਾਈਨ ਬਣਾਇਆ ਹੋਇਆ। ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਇਹ ਇੱਥੇ ਦਾ ਵਾਸ਼ਰੂਮ ਆ, ਜਿਹਦੇ ਵਿੱਚ ਆਹ ਗੁਲਾਬ ਦਾ ਫੁੱਲ ਰੱਖਿਆ ਹੋਇਆ ਜਿਹੜਾ ਤਾਜ਼ਾ ਵਾ, ਨੈਚੁਰਲ ਆ। ਤੇ ਇੱਥੇ ਜਿਹੜੀਆਂ ਟੋਇਲਟ ਸ਼ੀਟਾਂ ਨੇ ਉਹ ਵੀ ਜਦੋਂ ਤੁਸੀਂ ਅੰਦਰ ਜਾਣਾ ਤੇ ਉਹਨੇ ਆਪੇ ਹੀ ਢੱਕਣ ਤਾਹਾਂ ਨੂੰ ਚੱਕ ਲੈਣਾ। ਇਹ ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਜਦੋਂ ਟੋਇਲਟ 'ਚ ਜਾਣਾ ਤੇ ਇਹਨੇ ਆਪੇ ਹੀ ਉਹ ਢੱਕਣ ਚੱਕ ਲੈਣਾ, ਅੰਦਰ ਲਾਈਟ ਜਗਦੀ ਆ। ਕਿਆ ਬਾਤਾਂ ਜੀ, ਕਿਆ ਬਾਤਾਂ! ਇੱਥੇ ਪਤਾ ਲੱਗਦਾ ਵੀ ਦੁਨੀਆ ਕਿੱਥੇ ਵੱਸਦੀ ਆ। ਤੇ ਮੇਰਾ ਮਕਸਦ ਤਾਂ ਸਿਰਫ ਤੁਹਾਨੂੰ ਦਿਖਾਉਣਾ, ਤੇ ਬਾਕੀ ਸਫ਼ਰ ਦੇ ਵਿੱਚ ਆਪਾਂ ਹੋਰ ਵੀ ਗੱਲਾਂ ਕਰਦੇ ਹਾਂ। ਇੱਥੋਂ ਆਪਾਂ ਇੱਕ ਅੱਧਾ ਡਰੋਨ ਸ਼ਾਟ ਵੀ ਲਿਆ ਵਾ ਤੇ ਉਹ ਵੀ ਤੁਹਾਨੂੰ ਦਿਖਾਉਣਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਜਾਣੀ ਕਿ ਇੱਕ ਰੂਮ ਬਣਾਇਆ ਉਹਨਾਂ ਦੇ ਨਾਮ ਦੇ ਉੱਤੇ, ਜਿੱਥੇ ਖਾਣਾ ਕਹਿ ਲਓ ਵੀ ਮੀਟਿੰਗ ਕਰਨੀ ਆ ਜਾਂ ਖਾਣਾ ਖਾਣਾ। ਇਹ ਇੱਦਾਂ ਦੇ ਇੰਨੇ ਵਿਲੇ ਬਣਾਏ ਹੋਏ ਆ ਇੱਥੇ ਕਿ ਜਿਹਦੇ ਵਿੱਚ ਤੁਸੀਂ ਕਹਿ ਲਓ ਵੀ ਆਪਣੀ ਜ਼ਿੰਦਗੀ ਦਾ ਇੱਕ ਰਾਤ ਰਹਿ ਕੇ ਆ ਸਕਦੇ ਹੋ। ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਹਨਤ ਬਹੁਤ ਕੀਤੀ ਆ, ਤੇ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਵੀ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਛੇਤੀ।